ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਰੋਡੇ ਦੇ ਵਿੱਚ, ਤੇ ਰੋਡੇ ਪਿੰਡ ਦੇ ਵਿੱਚ ਆ ਬੱਬੇ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਜਾਨਵਰ ਬਾਈ ਦੇ ਕੋਲੇ ਤਿੰਨ, ਤਿੰਨੇ ਜਾਨਵਰ ਪੂਰੇ ਟਿਕਾਣੇ ਦੇ ਮਿੱਤਰੋ। ਤੇ ਜਦੋਂ ਨਾਂ ਆਵੇ ਜਾਂ ਬੱਬੇ ਦਾ ਤੇ ਬੱਬੇ ਦੇ ਨਾਲ ਫਿਰ ਕੈਪਟਨ ਦਾ ਨਾਂ ਨਾ ਜੁੜੇ। ਬੱਬਾ ਤੇ ਕੈਪਟਨ ਦੋਵੇਂ ਬੜੇ ਮਸ਼ਹੂਰ ਆ ਮਿੱਤਰੋ। ਪੈਂਦਾ ਇਹ ਬਾਘੇ ਪੁਰਾਣੇ ਤੋਂ 3 ਕਿਲੋਮੀਟਰ ਪਿੰਡ ਦੂਰ ਆ। ਆਜੋ ਮਿੱਤਰੋ, ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ, ਤਿੰਨਾਂ ਜਾਨਵਰਾਂ ਦੇ ਦਰਸ਼ਨ ਕਰਾਉਣੇ ਆ ਮਿੱਤਰੋ। ਇੱਕ ਤਾਂ ਝੋਟੀ ਅਸਰ ਗੱਬਣ ਨੀਲੀ ਰਾਵੀ ਦੀ ਚੈੱਕ ਪਾਸ, ਮੇਲੇ ਦੀ ਚੈਂਪੀਅਨ ਆ, ਕਿਹੜੇ ਨੰਬਰ ਤੇ ਆਈ ਸੀ, ਕੀ ਡਿਟੇਲ ਆ, ਆਓ ਕਰਦੇ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਰਬੇ, ਹੋਰ ਠੀਕ ਠਾਕ ਆ?
ਹੋਰ ਠੀਕ ਚੜ੍ਹਦੀ ਕਲਾ ਜੀ। ਹੋਰ ਬੱਬੇ ਬਾਈ, ਪਰਿਵਾਰ ਸਿਹਤਾਂ ਜੀ?
ਬਹੁਤ ਵਧੀਆ ਸਰਬੇ, ਬਹੁਤ ਵਧੀਆ ਬਾਈ।
ਠੀਕ ਹੈ। ਅੱਛਾ ਜੀ, ਅੱਜ ਤਿੰਨ ਜਾਨਵਰ ਆ ਹਨਾ ਜੀ?
ਹਾਂ, 3000 ਵਾਲਾ ਹੈ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਬਾਈ, ਕੀ ਡਿਟੇਲ ਹੈ ਜੀ?
ਇਹ ਧਨੌਲੇ ਮੇਲੇ ਦੇ ਚੈਂਪੀਅਨ ਹੈ। ਧਨੌਲੇ ਮੇਲੇ ਦੀ ਚੈਂਪੀਅਨ ਬਣੀ ਵੀ ਹੈ ਇਹ, ਤੇ ਦੋ ਦੰਦ ਹੀ ਆ ਹਜੇ, ਦੋਂਦੀ ਦੋਂਦੀ ਸੂਪੂਗੀ, ਤੇ ਇਹਦਾ ਇੱਕ ਮਹੀਨਾ ਸੂਣ ਚ ਰਹਿ ਗਿਆ।
ਜੀ। ਅੱਛਾ, ਦੋ ਦੰਦ ਦੀ ਆ। ਠੀਕ ਆ ਜੀ। ਕਿੰਨੇ 8 ਮਹੀਨੇ 9 ਦੀ ਗੱਭਣ ਹੋ ਗਈ ਫਿਰ ਇਹ?
ਹਾਂ, ਇੱਕ ਮਹੀਨਾ ਰਹਿ ਗਿਆ ਸੂਣ ਚ।
ਕਿਆ ਬਾਤ। ਕਿਹੜੇ ਤੋਂ ਗੱਭਣ ਹੋਈ ਹੈ ਜੀ?
ਹੈਂ, ਇਹ ਅਲਬਾਸ਼ ਦਾ ਟੀਕਾ ਭਰਿਆ,
ਗੱਭਣ ਕਿਹੜੇ ਤੋਂ ਆ? ਅਲਬਖਸ਼ ਦਾ ਠੀਕ ਆ। ਆਪ ਕਿਹੜੇ ਦੀ, ਇਹਦੇ ਬਾਰੇ ਪਤਾ ਕੁਛ ਕਿ ਨਹੀਂ?
ਆਪ ਟੈਂਕ ਦੀ ਹੈ।
ਠੀਕ ਆ ਜੀ। ਦੇ ਮੇਰਾ ਫਿਰ ਤਾਂ ਤਿਆਰੀ ਤੁਰੀ ਤਾਂ ਬਹੁਤ ਜ਼ਬਰਦਸਤ ਕਰਦੀ ਉਹਨੇ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ।
ਠੀਕ ਹੈ। ਸੋਹਣੀ ਝੋਲੀ ਬਹੁਤ ਸੋਹਣੀ ਪੱਟੀ ਆ ਹਨਾ ਥੱਲੋਂ, ਬਣੂ ਬੜੀ ਚੀਜ਼ ਹੈ।
ਹਾਂ ਹਾਂ,
ਨਹੀਂ ਠੀਕ ਹੈ, ਗੁੰਦੀ ਪਈ ਗੋਲ ਪਟੋਲਾ। ਤੋਰੀ ਖਾ ਮਾੜੀ ਜੀ ਖੁੱਲ ਕੇ ਬਾਈ ਇਹਨੂੰ।
ਕਲੀਅਰ ਖੋਲ।
ਹਾਂ, ਤੋਰੀ ਬਾਈ ਇਹਨੂੰ ਬਲਵੀਰ।
ਥਣ ਥੁਣ ਬੜਾ ਮੁੱਠ ਵਾਲਾ ਲੱਗਿਆ, ਬਹੁਤ ਚੰਗੀ,
ਨਹੀਂ ਠੀਕ ਆ।
ਟੇਢਾ ਕੱਟ। ਤੋਰ ਦੇ ਇੱਧਰ ਨੂੰ ਲੰਮੀ,
ਲੈ ਜਾ ਵੀਰੇ, ਤੋਰ ਦੇ। ਮੈਂ ਕਟਿੰਗ ਕੁਟਿੰਗ ਕੀਤੀ ਹੈ ਯਾਰ ਹੈ।
ਫਿਰ ਤੈਨੂੰ ਪਤਾ ਹੈ।
ਇੱਕ ਗੱਲ ਤਾਂ ਹੈਗੀ ਬਈ, ਬਰੀਡਰ ਬੰਦਾ ਬਲੇਡ ਤੇ ਕਟਾਈ ਕਰਨ ਲੱਗਾ ਮਿੰਟ ਹੀ ਲਾਉਂਦਾ ਹਨਾ, ਚਮਕ ਦਮਕ ਦਾ ਬਣਾ ਕੇ ਰੱਖਦਾ, ਜਿਵੇਂ ਵਪਾਰੀ ਟਰੈਕਟਰ ਨੂੰ ਸ਼ਿੰਗਾਰ ਕੇ ਰੱਖਦਾ ਨਾ।
ਮੈਂ ਲੈ ਜਾ ਲੰਮੀ ਆਈ ਨੂੰ,
ਹਾਂ, ਆਇਆ ਪੁੱਤ ਆ ਜਾ।
ਲੈ ਆ ਮੋੜ ਲਿਆ, ਲੈ ਲੈ।
ਸੋਹਣੀ ਆ ਝੋਟੀ, ਕੱਟ ਕੁੱਟ ਮਣਕੀ ਅੱਖ ਹਨਾ, ਸਾਰੇ ਪੱਖ ਹੀ ਓਕੇ ਦੀ ਰਿਪੋਰਟ ਚੀਜ਼ ਆ ਕੇ ਆ।
ਹਾਂ, ਕੱਦ ਬਹੁਤ ਆ ਸਰਬੇ, ਮੇਰੀਆਂ ਤਿੰਨੇ ਚਾਰੇ ਮੱਝਾਂ ਵੱਡੀਆਂ ਤੇ ਉਹਨਾਂ ਨਾਲ ਉੱਚ ਵੀ ਦਿੰਦੀ ਭੋਰਾ ਕਾ।
ਨਹੀਂ ਚੰਗੀ ਆ ਝੋਟੀ, ਚੰਗੀ ਆ ਬਈ।
ਹਾਂ,
ਅੱਛਾ, ਰੇਟ ਇਹਦਾ ਬਾਈ ਫਿਰ?
ਰੇਟ ਫੋਨ ਤੇ ਹੀ ਕਰ ਲਾਂਗੇ ਸਰਬੇ।
ਠੀਕ ਹੈ ਜੀ। ਤੇ 2 ਨੰਬਰ ਤੇ ਕੱਟੀ ਆ ਜਿਹੜੀ ਬਾਈ?
ਜਿਹੜੀ ਸਰਬੇ ਆਹ ਕੱਟੀ ਐ, ਇਹ ਅਲਬਾਸ਼ ਦੀ ਐ, ਤੇ ਇਹਨਾਂ ਚੋਂ ਮੇਰਾ ਤਾਂ ਦੋਵਾਂ ਚੋਂ ਇੱਕ ਵੇਚ ਦਾਂਗੇ ਆਪਾਂ।
ਹਾਂਜੀ, 2 ਚੋਂ 1 ਹੈ।
ਹਾਂ, ਇੱਕ ਰੱਖ ਲਾਂਗੇ, ਕੱਟੀਆਂ ਦੋਵੇਂ ਹੀ ਚੰਗੀਆਂ।
ਕਿੰਨੀ ਕਿੰਨੀ ਉਮਰ ਦੀਆਂ ਦੋਵੇਂ ਬਾਈ?
ਇਹ ਆਹ ਤਾਂ ਸਵਾ ਕੁ ਸਾਲ ਦੀ, ਉਹ ਸਾਲ ਦੀ ਐ।
ਠੀਕ ਆ ਬਾਈ। ਆਹ ਕੱਟੀ ਗੋਲ ਮਟੋਲ ਚੰਗੀ ਆ, ਇੱਧਰਲੀ ਵੱਡੀ ਜੇ।
ਹਾਂ, ਨਹੀਂ ਕੱਟੀ ਦੂਜੀ ਵੀ ਥਣ ਥੁਣ ਬੜਾ ਚੰਗਾ ਲੱਗਿਆ ਤੇ ਬੱਗੀ ਮੁੱਛ ਇਹ ਤਾਂ।
ਬਾਕੀ ਐ ਕੱਟੀਆਂ ਦੋਵਾਂ ਦੀ ਚਮੜੀ ਦੇਖਣ ਵਾਲੀ ਆ, ਜਿਹੜੀਆਂ ਗੱਲ ਦੁੱਧ ਵਾਲੇ ਪੱਖ ਹੈਗੇ ਆ ਹਨਾ, ਪਤਲੀਆਂ ਬਰੀਕ ਆ।
ਹਾਂ, ਤੇ ਸਿੰਗੀ ਹੁਣ ਸਿੰਗੀ,
ਠੀਕ ਆ ਜੀ, ਓਕੇ ਜਾਵਾਂ ਹੈ।
ਹਾਂ ਸਿੰਗੀ ਆ ਇਹਦੀ।
ਅੱਛਾ ਬਾਬੇ ਬਾਈ, ਇਹਨਾਂ ਦੇ ਰੇਟ ਫਿਰ?
ਹੈਂ, ਫੋਨ ਤੇ ਹੀ ਕਰ ਲਾਂਗੇ।
ਇਹਨਾਂ ਦੇ ਰੇਟ?
ਸਿੰਗੀ ਇਹਦੀ ਵੇਖੋ ਬਾਈ, ਤੋਰ ਲਓ ਜਰਾ, ਤੋਰਨ ਨੂੰ ਕੀ ਹੈ।
ਠੀਕ ਆ। ਤੋਰ ਦਈਏ ਕਿ ਰਹਿਣ ਦਈਏ? ਤੋਰ ਦੇ ਫਿਰ, ਕੱਢ ਦੇ ਬਾਹਰ।
ਹਾਂ ਹਾਂ,
ਦੋਵੇਂ ਇਕੱਠੀਆਂ ਤੋਰੀ ਫਿਰ, ਲਿਆ ਇਹਨਾਂ ਨੂੰ। ਰੱਬ ਵੀ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਕਰੂਗਾ ਠੰਡਾ ਮੈਨੂੰ ਲੱਗਦਾ ਭਾਜੀ ਹਨਾ।
ਚਲੋ ਚੰਗਾ ਸਰਬ, ਇੰਨੇ ਨਾਲ ਮਿੱਟੀ ਘਟਾ ਜਾ ਬਹਿ ਜੂ,
ਨਹੀਂ ਉੱਤੇ ਵੇਖ ਲਓ ਬਾਈ, ਐਨ ਗਹਿਰਾ ਜਿਹਾ ਹੋਇਆ ਫਿਰਦਾ ਚੰਦਰਾ। ਮੈਨੂੰ ਲਿਆ ਵੀ ਇਹ ਚਪੇੜਾ ਮਾਰਦਾ ਸਾਡੇ ਇਸ ਵੇਲੇ ਡੇਲੀ, ਪਾਣੀ ਕਿੰਨੀ ਵਾਰੀ ਕੁੱਟਤਾ ਇਹਦੇ ਨਾਲ ਹੀ, ਪਤਾ ਨਹੀਂ ਕੀ ਵੈਰ ਆ।
ਇਕੱਠੇ ਹੀ ਤੋਰ ਲਓ।
ਲੈ ਜਾ ਪੁੱਤ।
ਮੋੜ ਦੇ, ਮੋੜ ਲਿਓ ਬਈ। ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਿਆ, ਚਾਰੇ ਪੈਰਾਂ ਤੇ ਨਿਸ਼ਾਨ ਦੋਵਾਂ ਦੇ ਹੀ।
ਨਹੀਂ ਠੀਕ ਆ ਯਾਰ ਬਾਈ। ਹਾਂ, ਮੰਨ ਲਾ ਸਾਂਭਣੀ ਆ, ਚਲੋ ਠੀਕ ਆ, ਪੈਸੇ ਤਾਂ ਲੱਗਣਗੇ ਪਰ ਚੀਜ਼ ਵੀ ਮਿਲੂਗੀ, ਐਸੀ ਗੱਲ ਤਾਂ ਨਹੀਂ ਹਨਾ। ਹਾਂ, ਇਹ ਨਹੀਂ ਵੀ ਕੰਨ ਟੁੰਨ ਦੇ ਮੂੰਹ ਵਾਲੀਆਂ ਹੋਣਗੀਆਂ, ਚੀਜ਼ਾਂ ਤਾਂ ਹੋਣਗੀਆਂ।
ਬੰਦ, ਬੰਦ, ਬੰਦ।
ਅੱਛਾ ਬਾਈ, ਨੰਬਰ ਕਿੰਨਾ ਆ ਗਿਆ?
ਨੰਬਰ ਸਰ ਮੇਰਾ 98727 16232।
ਜੀ। 98727 16232।
16232।
98727 16232, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਬਾਘਾ ਪੁਰਾਣਾ ਸ਼ਹਿਰ ਨੇੜੇ। ਤੇ ਆਜੋ ਮਿੱਤਰੋ, ਜਿਹੜੇ ਥੱਕੇ ਪਏ ਆ, ਮਾਰ ਮਾਰ ਕੇ ਗੇੜੇ।